ਵਾਹਿਗੁਰੂ ਜੀ, ਵਾਹਿਗੁਰੂ ਜੀ। ਅਸੀਂ ਪਹੁੰਚ ਚੁੱਕੇ ਹਾਂ ਸ਼ੀਤਲ ਕੁੰਡ ਤੇ ਇਹ ਗੁਰਦੁਆਰਾ ਹੈਗਾ। ਬਾਕੀ ਚਾਰੇ ਪਾਸੇ ਇੱਥੇ ਗਰਮ ਪਾਣੀ ਆ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਆ ਕੇ ਠੰਡੇ ਪਾਣੀ ਦਾ ਚਸ਼ਮਾ ਕੱਢਿਆ ਸੀਗਾ ਤੇ ਸਾਰੇ ਇੱਥੋਂ ਦੇ ਲੋਕ, ਚਾਰੇ ਪਾਸੇ ਜਿੰਨੇ ਵੀ ਮੰਦਿਰ ਤੁਸੀਂ ਵੇਖ ਰਹੇ ਹੋਵੋਗੇ, ਇੱਥੇ ਗਰਮ ਪਾਣੀ ਨਿਕਲਦਾ ਤੇ ਲੋਕ ਇੱਥੋਂ ਆ ਕੇ ਠੰਡਾ ਪਾਣੀ ਜਲ ਛਕਦੇ ਨੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਇੰਨੀ ਵੱਡੀ ਦੇਣ ਆ ਇਸ ਇਲਾਕੇ ਨੂੰ। ਜਦੋਂ ਵੀ ਤੁਸੀਂ ਪਟਨਾ ਸਾਹਿਬ ਵਿਖੇ ਆਉਣਾ ਤਾਂ ਤੁਸੀਂ ਇਸ ਜਗ੍ਹਾ ਜ਼ਰੂਰ ਆਉਣਾ। ਇੱਥੇ ਇੰਨਾ ਸੋਹਣਾ ਵਧੀਆ ਲੰਗਰ ਹਾਲ ਬਣਿਆ ਹੋਇਆ ਹੈਗਾ ਤੇ ਗੁਰੂ ਘਰ ਵੀ ਹੈ ਇੱਥੇ। ਤੇ ਉਹ ਸਾਹਮਣੇ ਇੱਕ ਤਸਵੀਰ ਲੱਗੀ ਹੋਈ ਆ ਬਾਬਾ ਜੀ ਦੀ, ਕਲੀਅਰ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੂੰਗਾ। ਤੇ ਉਹ ਬਾਬਾ ਜੀ ਨੇ ਪੂਰੀ ਪੰਜਾਹ ਸਾਲ ਸੇਵਾ ਕਰਕੇ ਇੱਥੇ ਗੁਰਦੁਆਰਾ ਬਣਵਾਇਆਗਾ ਤੇ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈਗੀ, ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋਵੋਗੇ। ਤੇ ਮੈਂ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਗਾ ਕਿ ਤੁਸੀਂ ਵੀਡੀਓ ਵੇਖੋ ਵੀ ਤੇ ਅੱਗੇ ਸ਼ੇਅਰ ਵੀ ਕਰੋ, ਤਾਂ ਜੋ ਜਿਹੜੇ ਆਪਣੇ ਗੁਰੂ ਘਰ ਹਨ, ਜਿਨ੍ਹਾਂ ਬਾਰੇ ਅਜੇ ਆਪਣੀਆਂ ਸੰਗਤਾਂ ਨੂੰ ਨਹੀਂ ਪਤਾ, ਤੇ ਉਹ ਸੰਗਤਾਂ ਵੀ ਆਪਣੇ ਗੁਰੂ ਘਰਾਂ ਦੇ ਦਰਸ਼ਨ ਜ਼ਰੂਰ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਹਮਣੇ ਸਰਾਂ ਬਣੀ ਹੋਈ ਹੈ, ਇਹਦਾ ਹਜ਼ਾਰ ਕੁ ਰੁਪਈਆ ਰੇਟ ਆ ਕਮਰੇ ਦਾ, ਘੱਟ ਵੀ ਮਿਲ ਜਾਂਦੇ, ਵੱਧ ਵੀ ਮਿਲ ਜਾਂਦੇ ਹੈਗੇ। ਤੇ ਇੱਥੇ ਰਾਜਗਿਰੀ ਨਾਂ ਦਾ ਰੇਲਵੇ ਸਟੇਸ਼ਨ ਵੀ ਆ, ਸਿੱਧੀ ਟ੍ਰੇਨ ਵੀ ਇੱਥੇ ਆਉਂਦੀ ਹੈਗੀ ਦਿੱਲੀ ਤੋਂ। ਸੋ ਧੰਨਵਾਦ ਸਾਥੀਓ। ਇਹ ਬੱਚੇ ਮੇਰੇ ਕੁੜੀਆਂ।
ਚੀਜ਼ੀ ਲਿਆ।
ਉਹ ਬਾਬਾ ਜੀ ਦੀ ਫੋਟੋ ਆ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਨਾਗਾ। ਧੰਨਵਾਦ ਜੀ। ਉਹ ਦੇਖੋ ਬੱਚਾ ਆਪਣਾ ਕੀ ਕਰ ਰਿਹਾ।